ਆਓ ਜੀ, Jadi Buti Rasayan Singh ਵਿੱਚ ਤੁਹਾਡਾ ਸਵਾਗਤ ਹੈ ਦੋਸਤੋ, ਮਿੱਤਰੋ, ਭੈਣੋ, ਭਰਾਵੋ। ਇਹ ਆ ਜੀ ਕਾਫੂਰ, ਕਾਇਮ ਕਾਫੂਰ ਆ ਜੀ। ਇਹ ਇੱਥੇ ਉੱਡਦਾ ਨਹੀਂ ਹੈ, ਅਜੇ ਥੋੜ੍ਹਾ ਗਿੱਲਾ ਹੈ। ਇਹਦੀ ਜਿਹੜੀ ਰਗੜਾਈ ਆ ਉਹ ਚੱਲ ਰਹੀ ਹੈ ਜੀ ਹਲੇ। ਇਹ ਕਾਫੂਰ ਹੈ ਜੀ। ਇਹਨੂੰ ਕਈ ਰਸਾਂ ਦੇ ਵਿੱਚ ਖਰਲ ਕਰਨ ਤੋਂ ਬਾਅਦ ਇਹ ਇਸ ਨਤੀਜੇ 'ਤੇ ਪਹੁੰਚਿਆ ਜੀ ਕਿ ਅੱਗ 'ਤੇ ਨਹੀਂ ਲੱਗਦੀ ਜਿਹਨੂੰ ਤੇ ਰੁਕ 'ਤੇ ਗਿਆ, ਤੇ ਅੱਗੇ ਇਹਨੂੰ ਹੋਰ ਤੇਲ ਕਰਨ ਦੀ ਕੋਸ਼ਿਸ਼ ਕਰਾਂਗੇ। ਇਹ ਤੁਹਾਡੀ ਨਜ਼ਰ ਆ, ਜਦੋਂ ਇਹ ਮੁਕੰਮਲ ਜਦੋਂ ਸਾਡੇ ਤੋਂ ਤੇਲ ਹੋ ਗਿਆ ਤੇ ਫਿਰ ਇਹਦੇ ਬਾਰੇ ਤੁਹਾਨੂੰ ਦੱਸ ਦਿਆਂਗੇ ਜੀ ਅਸੀਂ ਕਿ ਕਿਹੜੀ ਪੱਧਤੀ ਦੇ ਨਾਲ ਇਹਨੂੰ ਬਣਾਇਆ ਗਿਆ। ਤੇ ਮੇਰਾ ਮਕਸਦ ਇੱਥੇ ਇਹੀ ਸੀ ਜੀ ਕਿ ਵੀ ਇਹ ਦਿਖਾ ਦਿੱਤਾ ਜਾਵੇ ਕਿ ਕਾਫੂਰ ਜਿਹੜਾ ਕਾਇਮ ਆ ਉਹ ਦੌੜਦਾ ਨਹੀਂ ਅੱਗ 'ਤੇ। ਜਿਹੜੀ ਚੀਜ਼ ਅੱਗ ਪਰ ਰੁਕ ਜਾਵੇ ਉਹ ਕਾਇਮ ਕਹਿਲਾਉਂਦੀ ਆ ਜੀ, ਤੇਲ ਬਣ ਕੇ ਚੱਲੇ ਉਹ ਵੀ ਕਾਇਮ ਕਹਿਲਾਉਂਦੀ ਆ। ਵੈਸੇ ਤਾਂ ਜੇ ਇਹਨੂੰ ਸਿੱਧਾ ਸਾਦਾ ਮੋਟਾ ਮਾਟੀ ਤਰੀਕੇ ਨਾਲ ਕਾਇਮ ਕਰਨਾ ਹੋਵੇ ਤਾਂ ਪਟਾਕਾ ਪਟਾਸ ਦੇ ਨਾਲ ਕਾਫੂਰ ਖਰਲ ਕਰਕੇ ਤੇਜ਼ ਅਗਨੀ 'ਤੇ ਰੱਖ ਦਿਓ ਲੋਹੇ ਦੀ ਕੜਾਹੀ 'ਚ ਪਾ ਕੇ, 5 ਮਿੰਟਾਂ 'ਚ ਕਾਫੂਰ ਕਾਇਮ ਹੋ ਜਾਂਦਾ ਜੀ। ਉਹਨੂੰ ਕੋਈ ਖੋਲ੍ਹ ਖਾਲ ਲਏ ਅੱਗੇ ਬੰਦਾ ਕਿਸੇ ਵੀ ਤਰੀਕੇ ਨਾਲ, ਤਾਂ ਪਾਰੇ ਨੂੰ ਬਿਹਤਰੀਨ ਤਰੀਕੇ ਨਾਲ ਇਹ ਰੋਕ ਦੇਗਾ ਜੀ। ਯਦੀ ਪਟਾਸ ਨਾਲ ਕਪੂਰ ਖਰਲ ਕਰਕੇ ਹਲਕੀ ਅੱਗ 'ਤੇ ਰੱਖੋਗੇ ਤਾਂ ਉਸ ਮਿਆਰ ਦਾ ਨਹੀਂ ਬਣਨਾ। ਇਹ ਬਹੁਤ ਤੇਜ਼ ਭੱਠੀ ਵਾਲੀ ਅੱਗ 'ਤੇ ਰੱਖਣਾ ਚਾਹੀਦਾ ਜੀ। ਤੇ ਇਹ ਕੜਸੀ ਦੇ ਵਿੱਚ ਤੁਸੀਂ ਦੇਖਿਆ ਕਿ ਇਹਨੂੰ ਮਾੜੀ ਮਾੜੀ ਇਹ 'ਚੋਂ ਜਿਹੜੀ ਭਾਫ ਬਣਦੀ ਆ ਉਹਦੇ ਪਰ ਅੱਗ ਪੈਂਦੀ ਹੈ, ਡਲੀ ਨੂੰ ਅੱਗ ਨਹੀਂ ਪੈਂਦੀ ਅਜੇ। ਇਹਦਾ ਮਤਲਬ ਇਹ ਜਾਪਦਾ ਇੱਥੋਂ ਕਿ ਇਹਦੀ ਕਸਰ ਮਸਰ ਹੈ ਜੀ, ਹਲੇ ਇਹਦੇ ਵਿੱਚ ਕਸਰ ਮਸਰ ਹੈ ਤੇ ਇਹਦਾ ਜਿਹੜਾ ਖਰਲਾਈ ਵਾਲਾ ਕੰਮ ਆ ਉਹ ਹੋਰ ਕਰਨਾ ਪੈਣਾ ਜੀ, ਉਹ ਹੋਰ ਕਰਨਾ ਪੈਣਾ ਜੀ। ਚੰਗੀ ਤਰ੍ਹਾਂ ਖਰਲ ਕਰਨ ਤੋਂ ਬਾਅਦ ਜਦੋਂ ਇਹਨੂੰ ਜਿਹੜੀ ਮਾੜੀ ਮੋਟੀ ਅੱਗ ਪੈਂਦੀ ਆ, ਜਦੋਂ ਇਹ ਹਟ ਗਈ ਤੇ ਫਿਰ ਅਸੀਂ ਇਹਨੂੰ ਸਮਝਾਂਗੇ ਕਿ ਕਾਫੂਰ ਹੈ ਜਿਹੜਾ ਇਹ ਕਾਇਮ ਹੋ ਗਿਆ ਜੀ। ਠੀਕ ਆ, ਹਾਲੇ ਥੋੜ੍ਹੀ ਥੋੜ੍ਹੀ ਅੱਗ ਦਿਖਾਉਂਦਾ, ਇਹਨੂੰ ਭੜਕ ਜਿਹੀ ਪੈਂਦੀ ਆ ਜਿੱਦਾਂ ਪੈਟਰੋਲ 'ਤੇ ਪੈਂਦੀ ਆ। ਤੇ ਇਹਨੂੰ ਹੋਰ ਖਰਲ ਕਰਨ ਤੋਂ ਬਾਅਦ ਫਿਰ ਚੈੱਕ ਕਰਾਂਗੇ ਜੀ ਕਿ ਇਹ ਕਿਹੜੇ ਮਿਆਰ ਦਾ ਬਣਿਆ। ਬਸ ਮਿੱਤਰੋ, ਕਾਇਮ।